ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਮੇਰਾ ਨਾਮ ਕਰਨੈਲ ਸਿੰਘ ਜੀ ਉਰਫ ਮਿੱਠੂ ਸਿੰਘ।
ਪਿੰਡ?
ਨੈਣੇਵਾਲ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਕਿਹੜਾ ਮਾਡਲ ਮੋਟਰਸਾਈਕਲ ਆਪਣਾ ਇਹ?
ਇਹ ਇੱਕੀ ਮਾਡਲ ਹੈ ਜੀ, ਗਿਆਰ੍ਹਵੇਂ ਮਹੀਨੇ ਦਾ।
ਗਿਆਰ੍ਹਵੇਂ ਮਹੀਨੇ ਦਾ ਨਿਕਲਿਆ ਜੀ?
ਹਾਂਜੀ।
ਅ, ਆਪਣੇ ਨਾਮ ਜੀ ਇਹ?
ਮੇਰੇ ਨਾਂ ਜੀ, ਹਾਂ, ਏਜੰਸੀ ਚੋਂ ਕਢਾਇਆ ਭਦੌੜੋਂ।
ਠੀਕ ਹੈ ਜੀ। ਉੱਪਰ ਚੈੱਕ ਕਰ ਸਕਦੇ ਹੋ, ਟਾਇਰ ਟੂਰ ਏਜੰਸੀ ਚੋਂ ਕਢਾਇਆ ਬਾਈ ਕਹਿੰਦਾ, ਨਾਮ ਵੀ ਆਪਣੇ ਆ, ਸਿਟੀ ਸੌ, ਬਹੁਤ ਸਾਫ਼ ਮੋਟਰਸਾਈਕਲ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਹਾਂਜੀ ਵੀ ਰੇਟ ਇਹਦਾ?
ਰੇਟ ਫੋਨ ਤੇ ਦੱਸ ਦਿਆਂਗੇ ਜੀ ਜਦੋਂ।
ਜਾਇਜ਼ ਹੋਊਗਾ?
ਹਾਂ, ਜਾਇਜ਼ ਹੀ ਕਰਾਂਗੇ।
ਠੀਕ ਹੈ ਜੀ, ਸਾਈਡ ਤੋਂ ਜੀ ਮਾੜਾ ਜਿਹਾ ਜੀ।
ਲਓ ਜੀ।
ਲਓ ਭਰਾ, ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਮੋਟਰਸਾਈਕਲ ਆ, ਚੈੱਕ ਕਰਕੇ ਤਸੱਲੀ ਕਰਕੇ ਲੈ ਜਾ ਸਕਦੇ ਹੋ ਭਰਾ ਕਹਿੰਦਾ। ਠੀਕ ਹੈ ਜੀ। ਲਓ ਜੀ, ਲਓ ਜੀ, ਦੋ ਅਹ, ਇੱਕੀ ਮਾਡਲ, ਗਿਆਰ੍ਹਵੇਂ ਮਹੀਨੇ ਚ ਆਈ?
ਹਾਂਜੀ।
ਓਕੇ ਓਕੇ ਆ ਲਓ ਜੀ, ਚੈੱਕ ਕਰ ਸਕਦੇ ਭਰਾ, ਨੰਬਰ, ਟਾਇਰ ਟੂਰ ਤੁਹਾਡੇ ਸਾਹਮਣੇ ਆ। ਪਿੰਡ ਨੈਣੇਵਾਲ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਅਹ, ਅਹ, ਜ਼ਿਮੀਂਦਾਰ ਭਰਾ ਆਪਾਂ?
ਹਾਂਜੀ, ਜ਼ਿਮੀਂਦਾਰ।
ਠੀਕ ਹੈ, ਜ਼ਿਮੀਂਦਾਰ ਭਰਾ, ਠੀਕ ਹੈ ਜੀ। ਅਹ ਬਾਕੀ ਬਾਈ ਦਾ ਦੇਖ ਸਕਦੇ ਹੋ ਘਰ-ਬਾਰ, ਠੀਕ ਹੈ ਜੀ। ਅਹ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਪਿੱਛੇ ਚੱਲਦਾ ਜੀ ਸਕਰੀਨ ਤੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.